ਫੜ ਲਓ ਇਹਨਾਂ ਨੂੰ, ਕੋਈ ਕਿਤੇ ਕੋਈ ਕਾਂਡ ਕਰਦੇ ਆ। ਜਿੱਦਾਂ ਕਿ ਹਾਂਜੀ ਪੰਜਾਬੀ ਤੁਸੀਂ ਸਾਈਡ ਤੇ ਵੀਡੀਓ ਦੇਖ ਸਕਦੇ ਦੀ ਗੱਲ ਕਰ ਰਹੇ ਆ। ਉਹਨਾਂ ਮਾਂ ਪਿਓ ਕਹਿੰਦਾ ਕਿ ਸਾਡੇ ਜਵਾਕ ਨਾ ਲੁੱਕਣ ਮਿੱਚੀ ਖੇਡ ਰਹੇ ਆ, ਤੇ ਆਹ ਦੇਖ ਲਓ ਅੱਧੇ ਰੋਮਾਂਸ ਕਰ ਰਿਹਾ। ਕੱਲ੍ਹ ਨੂੰ ਐਨ ਕਿ ਕੱਲ੍ਹ ਨੂੰ ਕੁਝ ਹੋ ਗਿਆ, ਮੈਂ ਕੱਲ੍ਹ ਨੂੰ ਕੁਝ ਹੋਰ ਹੋ ਗਿਆ, ਇਹਦਾ ਮਤਲਬ ਕਹਿਣ ਦਾ ਮਤਲਬ ਆਹ ਸੀਗਾ। ਹਾਂਜੀ, ਤੁਹਾਨੂੰ ਪਹਿਲਾਂ ਵੀਡੀਓ ਦਿਖਾਉਣੇ ਆ, ਫਿਰ ਤੁਹਾਨੂੰ ਵੀਰ ਦੀ ਵੀਡੀਓ ਦਿਖਾਉਣੇ ਆ ਸੁਖਮਾਨ ਦੀ। ਤੇ ਪਹਿਲਾਂ ਤੁਸੀਂ ਆਹ ਚੈੱਕ ਵੀਡੀਓ ਕਰੋ, ਫਿਰ ਤੁਹਾਨੂੰ ਸੁਖਮਾਨ ਵੀਰ ਦੀ ਵੀਡੀਓ ਦਿਖਾਉਣੀ ਆ। ਕਰੋ ਚੈੱਕ ਵੀਡੀਓ।
चुरा के दिल तेरा चली मैं चली, मुझे क्या पता।
ਹਾਂਜੀ ਪੰਜਾਬੀਓ, ਕਾਲੀ ਚੈੱਕ ਵੀਡੀਓ ਆਹ ਦੇਖ ਲਓ, ਇਦਾਂ ਦੇ ਰੋਮਾਂਸ ਕਰ ਲਿਆ ਨਿੱਕੇ ਨਿੱਕੇ ਜਵਾਕ ਤੇ ਸਾਡਾ ਕਾਲਜ ਇਦਾਂ ਦੀ ਫੂਕ ਰਿਹਾ, ਫਾਲਤੂ ਤਾਂ ਫੂਕੀ ਜਾ ਰਿਹਾ ਆਪਣਾ ਕਾਲਜ। ਤੇ ਤੁਹਾਨੂੰ ਹੁਣ ਆਪਾਂ ਸੁਖਮਾਨ ਵੀਰ ਦੀ ਵੀਡੀਓ ਦਿਖਾਣੇ ਆਪਣੇ ਚੈਨਲ ਤੇ। ਪਹਿਲੇ ਚੈਨਲ ਨੂੰ ਜਲਦੀ ਤੁਸੀਂ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰਕੇ ਰੱਖੋ। ਬਾਕੀ ਕਮੈਂਟਾਂ ਦੇ ਵਿੱਚ ਚਾਰ ਤੁਸੀਂ ਜ਼ਰੂਰ ਦੱਸ ਕੇ ਜਾਇਆ ਕਰੋ, ਠੀਕ ਹੈ ਪੰਜਾਬੀਓ। ਬਾਕੀ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੀ ਹੈ, ਸਾਰਿਆਂ ਨੂੰ ਇੰਸਟਾਗ੍ਰਾਮ ਜਾ ਕੇ ਫੋਲੋ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ। ਤੇ ਆਪਾਂ ਸੁਖਮਾਨ ਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ, ਕਰੋ ਚੈੱਕ ਵੀਡੀਓ, ਫਿਰ ਆਪਾਂ ਐਂਡ ਤੇ ਮਿਲਦੇ ਹਾਂ। ਕਰੋ ਚੈੱਕ ਵੀਡੀਓ।
ਲੈ ਇਹਨਾਂ ਨੂੰ ਦੇਖ ਲਾ ਓਏ, ਘਰ ਦੇ ਕਹਿੰਦੇ ਸਾਡੇ ਜਵਾਕ ਦਾ ਭਾਈ ਲੁਕਣ ਮਿੱਟੀ ਖੇਡ ਰਹੇ ਹੈਗੇ, ਉਹਨਾਂ ਨੂੰ ਕੀ ਪਤਾ ਇਹ ਤਾਂ ਉੱਲੇ ਦੇ ਵਿੱਚ ਹੋ ਕੇ ਰੋਮਾਂਸ ਰੋਮਾਂਸ ਖੇਡ ਰਹੇ ਹੈਗੇ। ਉਹ ਇਹਨਾਂ ਨੂੰ ਛੇਤੀ ਛੇਤੀ ਫੜ ਲੋ, ਕਿਤੇ ਕੰਜਰ ਦੇ ਕੋਈ ਕਾਂਢ ਨਾ ਕਰ ਦੇਣ। ਉਹ ਘਰ ਘਰ ਖੇਡਣ ਦੀ ਉਮਰ ਦੇ ਵਿੱਚ ਇਹ ਤਾਂ ਘਰ ਬਸਾਉਣ ਲੱਗੇ ਪਏ ਨੇ। ਦੇਖ ਤਾਂ ਲੈ ਕਿਵੇਂ ਇੱਕ ਦੂਜੇ ਨੂੰ ਚਿੰਮੜ ਰਹੇ ਨੇ, ਜਿਵੇਂ ਕਣਕ ਨੂੰ ਐਂ ਕਰਕੇ ਸੁੰਡੀ ਚਿੰਮੜਦੀ ਹੁੰਦੀ ਆ। ਉਹ ਨਵੇਂ ਸਾਲ ਤੇ ਆਹ ਕੁਛ ਦੇਖ ਲਿਆ, ਹੁਣ ਤਾਂ ਸਾਨੂੰ ਸਾਰਾ ਸਾਲ ਆਹ ਕੁਛ ਦੇਖਣਾ ਪਿਆ ਕਰੂਗਾ। ਤੁਸੀਂ ਕੰਟੀਨਿਊ ਕਰੋ, ਕੰਟੀਨਿਊ ਕਰੋ, ਕੋਈ ਗੱਲ ਨਹੀਂ। ਤੁਹਾਡੀ ਜਗ੍ਹਾ ਤੇ ਕਾਰਟੂਨ ਕੂਟੂਨ ਅਸੀਂ ਦੇਖ ਲੈਂਦੇ ਆ, ਕੋਈ ਗੱਲ ਨਹੀਂ। ਤੁਹਾਡੇ ਸਕੂਲ ਦਾ ਕੰਮ ਵੀ ਅਸੀਂ ਕਰ ਲੈਂਦੇ ਆ, ਕੋਈ ਗੱਲ ਨਹੀਂ। ਅਸੀਂ ਤਾਂ ਫੁੱਦੂ ਆ।
ਹਾਂਜੀ ਪੰਜਾਬੀਓ, ਕਾਲੀ ਚੈੱਕ ਵੀਡੀਓ। ਹਾਂਜੀ, ਕਿੱਦਾਂ ਲੱਗੀ ਵੀਡੀਓ? ਜੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਆਪਾਂ J S R roast channel ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ ਤੇ ਪਰਮਾਨੈਂਟ ਵੀਡੀਓ ਆਉਂਦੀ ਰਹਿੰਦੀ। ਤੁਸੀਂ ਚੈਨਲ ਨੂੰ ਜਲਦੀ ਸਬਸਕ੍ਰਾਈਬ ਕਰਕੇ ਰੱਖੋ ਤੇ ਨਈ ਨਈ ਅਪਡੇਟ ਲਈ ਹੁਣ ਵੇਟ ਕਰਿਆ ਕਰੋ ਤੇ ਸਪੋਰਟ ਕਰੋ ਭਰਾ ਨੂੰ, ਠੀਕ ਹੈ ਪੰਜਾਬੀਓ। ਕਰੋ ਸਪੋਰਟ ਤੇ ਆਪਾਂ ਮਿਲਦੇ ਆਪਾਂ ਨੈਕਸਟ ਵੀਡੀਓ। ਸਾਨੂੰ ਸਤਿ ਸ਼੍ਰੀ ਅਕਾਲ ਜੀ।